ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਮਾਰਨਾ ਚਾਹੁੰਦੇ ਹੋ। ਤੁਸੀਂ ਹੁਣ ਜੇ ਸਿੱਧੀਆਂ ਗੋਲੀਆਂ ਨਹੀਂ ਮਾਰ ਸਕਦੇ ਤਾਂ ਆਹ ਜਿਹੜੀ ਨਿੱਕੀ ਗੋਲੀ ਮਿਲਦੀ ਆ, ਇਸ ਗੋਲੀ ਨਾਲ ਮਾਰਿਆ ਜਾ ਰਿਹਾ। ਸੈਂਟਰ ਪੰਜਾਬ ਸਰਕਾਰ, ਜਗਰਾਉਂ, ਲੁਧਿਆਣਾ, ਹੁਣ ਬਾਹਰ ਖੁੱਲ ਗਿਆ। ਹਜੇ ਵੀ ਇਹਦਾ ਮੁਲਾਜ਼ਮ ਸਾਹਿਬ ਨੇ ਨੌਂ ਸੋਲਾਂ ਹੋ ਗਏ ਨੇ। ਆਹ ਗੋਲੀ ਮਿਲੀ ਆ ਜਿਹੜੀ ਆਹ ਜਿਹੜੀਆਂ ਨਸਲਕੁਸ਼ੀ ਕਿਦਾਂ ਕੀਤੀ ਜਾਂਦੀ ਹੈ। ਪਹਿਲਾਂ ਚੁਰਾਸੀ ਵਰਤਾਈ ਜਾਂਦੀ ਹੈ। ਕੋਟਕਪੂਰੇ ਵਾਲੇ ਜਾਂ ਜਗਰਾਵਾਂ ਵਾਲੇ ਫਾਟਕ ਖੁੱਲਦੇ ਆ, ਉਸ ਚਿੱਟੇ ਤੋਂ ਲਾਹੁਣ ਦੇ ਨਾਮ ਤੇ ਸਰਕਾਰੀ ਤੌਰ ਤੇ ਸ਼ਰੇਆਮ ਇਹਨਾਂ ਨੂੰ ਆਹ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਨਸ਼ਾ ਛੁਡਾਊ ਕੇਂਦਰ ਰੀਹੈਬਿਲਿਟੇਸ਼ਨ ਸੈਂਟਰ ਖੜਾ। ਇਹਨਾਂ ਨੇ ਹਾਲਾਤ ਕਿਹੋ ਜਿਹੇ ਕਰਤੇ ਹਨਾ, ਪਹਿਲਾਂ ਲਾਤੇ ਨੌਜਵਾਨਾਂ ਨੂੰ ਇਹ ਗੋਲੀ ਤੇ ਲਾ ਦਿੱਤਾ ਗਿਆ ਜਾਣਬੁੱਝ ਕੇ। ਤੁਹਾਨੂੰ ਸਿੱਧੀ ਗੋਲੀ ਨਹੀਂ ਮਾਰੀ ਗਈ, ਤੁਹਾਨੂੰ ਆਹ ਗੋਲੀਆਂ ਦੇ ਦੇ ਮਾਰਿਆ ਜਾ ਰਿਹਾ। ਇਹ ਹਾਲਾਤ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਆ ਇੱਥੇ ਹੋ ਗਏ। ਸੋ ਹੁਣ ਸਮਾਂ ਦੇਖੋ ਤੇ ਕਦੋਂ ਡਾਕਟਰ ਸਾਹਿਬ ਆਏ ਨੇ, ਕਦੋਂ ਇਹ ਖੁੱਲੂਗਾ ਤੇ ਕਦੋਂ ਇਹ ਦਿਹਾੜੀ ਜਾਣਗੇ। ਦਿਹਾੜੀ ਚਾਰ ਸੌ ਪੰਜ ਸੌ ਰੁਪਏ ਦਿਹਾੜੀ ਚੱਲਦੀ ਹੈ। ਇਹ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਕਰਨਗੇ? ਸਰਕਾਰ ਨੇ ਇਹਨਾਂ ਨੂੰ ਗੋਲੀ ਦੀ ਚੇਟਕ ਤੇ ਲਾਤਾ। ਗੋਲੀ ਦੇ ਵਿੱਚ ਇਦਾਂ ਦੇ ਤੱਤ ਨੇ ਵੀ ਤੁਸੀਂ, ਜਿਵੇਂ ਮੈਂ ਦੱਸਿਆ, ਹੋਰ ਕਿਸੇ ਨਸ਼ੇ ਤੋਂ ਰਹਿ ਲਓਗੇ, ਇਹਦੇ ਬਿਨਾਂ ਰਿਹਾ ਨਹੀਂ ਜਾਣਾ। ਸੋ ਆਹ ਹਾਲਾਤ ਹੈ। ਫਿਰ ਇੱਥੇ ਦੋ ਟਾਕੀਆਂ ਨੇ ਖੁੱਲਦੀ ਹੈ, ਇਹਨਾਂ ਦਾ ਵਿਹਾਰ ਨਹੀਂ ਚੰਗਾ ਕੀਤਾ ਜਾਂਦਾ। ਜਿਵੇਂ ਮੈਂ ਆ ਕੇ ਪਹਿਲਾਂ ਗੱਲ ਕੀਤੀ ਹੈ, ਇਹਨਾਂ ਨੂੰ ਇੱਕ ਹਿਸਾਬ ਦੇ ਕੈਦੀ ਸਮਝਿਆ ਜਾਂਦਾ ਵੀ ਇਹ ਸਾਡੇ ਕੋਲੇ ਅੰਦਰ ਆ ਗਏ, ਇੱਥੇ ਜੇਲ੍ਹ ਚ ਆ ਗਏ ਤੇ ਇਹਨਾਂ ਨਾਲ ਕੈਦੀਆਂ ਵਾਲਾ ਵਿਹਾਰ ਕਰੋ। ਸੋ ਇਹ ਜਿਹੜੀ ਕਿਉਂਕਿ ਨਸ਼ਾ ਜਿਹੜੀ ਸਾਈਕੋਲੋਜੀ ਉਹ ਕੀ ਕਹਿੰਦੀ ਹੈ ਵੀ ਜਿਹੜਾ ਕੋਈ ਆਦੀ ਆ ਉਹਦੇ ਨਾਲ ਵਿਹਾਰ ਚੰਗਾ ਕਰੋ, ਹਨਾ। ਕੋਈ ਕੋਈ ਬੰਦਾ ਛੱਡ ਸਕਦਾ, ਉਹ ਪਿਆਰ ਨਾਲ ਛੱਡ ਸਕਦਾ, ਪਰ ਇਹ ਜਿਹੜਾ ਗੋਲੀ ਖਾਣ ਲੱਗ ਗਿਆ ਉਹ ਕਦੇ ਨਹੀਂ ਛੁੱਟਦੀ, ਛੱਡਿਆ ਹੀ ਨਹੀਂ ਜਾ ਸਕਦਾ। ਸੋ ਨਸ਼ਾ ਛੁਡਾਊ ਕੇਂਦਰਾਂ ਦੇ ਨਾਮ ਤੇ ਪੰਜਾਬ ਸਰਕਾਰ ਨੇ ਲੋਕਾਂ ਨੂੰ ਨਸ਼ਾ ਲਾਤਾ, ਜਾਣਬੁੱਝ ਕੇ ਲਾਤਾ। ਇਹ ਨਾ ਕਿਹੋ ਮੈਂ ਇਸ ਸਰਕਾਰ ਦੀ ਗੱਲ ਕਰਦਾ, ਇਹ ਜਿਹੜੀ ਗੋਲੀ ਲੈ ਕੇ ਆਂਦੀ ਗਈ ਆ, ਇਹ ਬੜੇ ਸਾਜ਼ਿਸ਼ ਤੇ ਪਲਾਨ ਨਾਲ ਲੈ ਕੇ ਆਂਦੀ ਰਹੀ ਆ। ਲਓ ਜੀ, ਇਹ ਆਪਾਂ ਅੰਦਰ ਆ ਗਏ ਆ, ਉਧਰ ਦਿਖਾ ਦੇ। ਮੁੜ ਵਸੇਬਾ ਕੇਂਦਰ ਰੀਹੈਬਿਲਿਟੇਸ਼ਨ ਸੈਂਟਰ ਪੰਜਾਬ ਸਰਕਾਰ, ਜਗਰਾਉਂ, ਲੁਧਿਆਣਾ, ਹੁਣ ਬਾਹਰ ਖੁੱਲ ਗਿਆ। ਹਜੇ ਵੀ ਇਹਦਾ ਮੁਲਾਜ਼ਮ ਸਾਹਿਬ ਨੇ ਨੌਂ ਸੋਲਾਂ ਹੋ ਗਏ ਨੇ ਤੇ ਨੌਂ ਸੋਲਾਂ ਤੇ ਇਹਨਾਂ ਨੇ ਕਿਹਾ ਖਿਲਾ। ਲਓ ਜੀ, ਦੇਖੋ ਹੁਣ ਧੱਕਾ ਕਿਵੇਂ ਪਿਆ ਹੈਨਾ। ਚਿਹਰੇ ਸਾਰਿਆਂ ਨੇ ਮੈਂ ਬਲਰ ਕੀਤੇ ਨੇ, ਇਸ ਲਈ ਬਲਰ ਕੀਤੇ ਨੇ ਵੀ ਕਿਸੇ ਦੀ ਸਿਆਣ ਨਾ ਆਵੇ, ਕਿਸੇ ਦੀ ਪਛਾਣ ਨਾ ਆਵੇ, ਹਰ ਇੱਕ ਦੀ ਪਰਸਨਲ ਲਾਈਫ ਹੈ। ਤੇ ਦੇਖੋ ਤੁਸੀਂ ਜਿਵੇਂ ਕੋਟਕਪੂਰੇ ਵਾਲੇ ਜਾਂ ਜਗਰਾਵਾਂ ਵਾਲੇ ਫਾਟਕ ਖੁੱਲਦੇ ਆ, ਉਸ ਤੋਂ ਬਾਅਦ ਜਿਵੇਂ ਟ੍ਰੈਫਿਕ ਦਾ ਹਾਲ ਹੁੰਦਾ, ਉਹ ਹਾਲ ਇੱਥੇ ਹੋਇਆ। ਤੁਸੀਂ ਦੇਖ ਲਓ ਵੀ ਆਪਦੀ ਵਾਰੀ ਦਾ ਉਹ ਇੰਤਜ਼ਾਰ ਕਰ ਰਹੇ ਸੀ ਤੇ ਹੁਣ ਨੌਂ ਸਤਾਰਾਂ ਤੇ ਉਹਨਾਂ ਦੀ ਵਾਰੀ ਆਈ ਹੈ। ਜਦ ਕਿ ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦੇ ਟਾਈਮ ਚਾਹੀਦਾ ਸਾਢੇ ਸੱਤ, ਉਸ ਤੋਂ ਬਾਅਦ ਅਸੀਂ ਲੈ ਕੇ ਅਸੀਂ ਆਪਦੇ ਦਿਹਾੜੀ ਦੱਪੇ ਜਾ ਸਕੀਏ। ਸੋ ਆਹ ਹਾਲ ਪੰਜਾਬ ਦੀ ਨੌਜਵਾਨੀ ਨੂੰ ਨਸਲਕੁਸ਼ੀ ਕਿਦਾਂ ਕੀਤੀ ਜਾਂਦੀ ਹੈ। ਪਹਿਲਾਂ ਚੁਰਾਸੀ ਵਰਤਾਈ ਜਾਂਦੀ ਹੈ, ਉਸ ਤੋਂ ਬਾਅਦ ਹੈਨਾ ਤੁਸੀਂ ਦੇਖੋ ਵੀ ਹੁਣ ਚਿੱਟੇ ਨੇ ਨੌਜਵਾਨੀ ਗਾਲਤੀ। ਚਿੱਟੇ ਤੋਂ ਲਾਹੁਣ ਦੇ ਨਾਮ ਤੇ ਸਰਕਾਰੀ ਤੌਰ ਤੇ ਸ਼ਰੇਆਮ ਇਹਨਾਂ ਨੂੰ ਆਹ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਸਰਕਾਰ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਮਾਰਨਾ ਚਾਹੁੰਦੇ ਹੋ। ਤੁਸੀਂ ਹੁਣ ਜੇ ਸਿੱਧੀਆਂ ਗੋਲੀਆਂ ਨਹੀਂ ਮਾਰ ਸਕਦੇ ਤਾਂ ਆ ਜਿਹੜੀ ਨਿੱਕੀ ਗੋਲੀ ਮਿਲਦੀ ਆ, ਇਸ ਗੋਲੀ ਨਾਲ ਮਾਰਿਆ ਜਾ ਰਿਹਾ। ਕਿਸੇ ਨੂੰ ਤਿੰਨ, ਕਿਸੇ ਨੂੰ ਪੰਜ, ਕਿਸੇ ਨੂੰ ਅੱਠ, ਇਸ ਤਰੀਕੇ ਦਿੱਤੀਆਂ ਜਾਂਦੀਆਂ ਨੇ। ਤੇ ਬਾਅਦ ਚ ਜਿਹੜੇ ਤਾਂ ਬੰਦੇ ਪੱਕੇ ਲੱਗੇ ਹੋਏ ਨੇ ਉਹ ਤਾਂ ਇਹ ਖਾਂਦੇ ਨੇ, ਜਿਹੜੇ ਨਹੀਂ ਖਾਂਦੇ ਉਹਦਾ ਵਪਾਰ ਵੀ ਕਰਦੇ ਨੇ। ਇਦਾਂ ਦਾ ਵੀ ਸੁਣਨ ਚ ਆਇਆ। ਸੋ ਸਰਕਾਰ ਜੇ ਪੰਜਾਬ ਦੇ ਵਿੱਚ, ਮੈਂ ਕਿਸੇ ਨਸ਼ੇ ਦੀ ਹਮਾਇਤ ਨਹੀਂ ਕਰਦਾ, ਪਰ ਜੇ ਪੰਜਾਬ ਦੇ ਵਿੱਚ ਭੁੱਕੀ ਦੀ ਖੇਤੀ ਹੋਣ ਲੱਗ ਜਵੇ, ਡੋਡਿਆਂ ਦੀ ਖੇਤੀ ਹੋਣ ਲੱਗ ਜਵੇ, ਤਾਂ ਸ਼ਾਇਦ ਆ ਮਾੜੇ ਨਸ਼ੇ ਦੇ ਜਿਹੜੇ ਇਹ ਖਾਂਦੇ ਨੇ ਨੌਜਵਾਨ ਦੇ ਲੋਕ, ਉਹ ਹਟ ਜਾਣਗੇ ਤੇ ਪੰਜਾਬ ਬਚ ਜਾਊਗਾ। ਪੰਜਾਬ ਬਚਾਉਣ ਲਈ ਜ਼ਰੂਰੀ ਹੈ ਭਾਈ ਇਹ ਚੀਜ਼। ਮੈਂ ਨਸ਼ੇ ਦੀ ਸਪੋਰਟ ਨਹੀਂ ਕਰ ਰਿਹਾ, ਪਰ ਜੋ ਲੋਕਾਂ ਤੋਂ ਪੁੱਛੀਦਾ, ਇਹਨਾਂ ਦੇ ਵਿਚਾਰ ਲਈਦੇ ਨੇ, ਤਾਂ ਇਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਜਿਹੜਾ ਜਗਰਾਉਂ ਪ੍ਰਸ਼ਾਸਨ ਹੈ ਉਹ ਇਹਦੇ ਵੱਲ ਖਿਆਲ ਕਰੇ, ਸਾਢੇ ਸੱਤ ਵਜੇ ਇਹਨਾਂ ਨੂੰ ਖੋਲ ਕੇ, ਜੇ ਦੇਣੀਆਂ ਹੀ ਨੇ, ਜੇ ਮਾਰਨਾ ਹੀ ਆ ਭਾਈ ਤੁਸੀਂ ਜ਼ਹਿਰ ਦੇ ਕੇ, ਤਾਂ ਫਿਰ ਸਾਢੇ ਸੱਤ ਵਜੇ ਖੋਲ ਦਿਆ ਕਰੋ। ਇਹ ਇਹ ਜ਼ਰੂਰੀ ਚੀਜ਼ ਹੈ, ਹਨਾ। ਹੁਣ ਦੇਖੋ, ਉਹਨਾਂ ਦੀ ਗੱਲ ਕੀਤੀ, ਉਹਨਾਂ ਨੂੰ ਖੁਸ਼ੀ ਹੋਈ ਆ। ਲਓ ਜੀ, ਆਹ ਗੋਲੀ ਮਿਲੀ ਆ ਜਿਹੜੀ ਆਹ ਜਿਹੜੀਆਂ ਲੈ ਕੇ ਆਉਂਦੇ ਨੇ ਬਾਈ ਇੱਥੋਂ, ਹੈਨਾ। ਇਹਨੂੰ ਇਹਦਾ ਨਾਂ ਤਾਂ ਮੈਨੂੰ ਪਤਾ ਨਹੀਂ, ਕੀ ਨਾਂ ਪਤਾ ਕੁਛ ਇਹਦਾ? ਅੱਛਾ, ਬੁਫਰਾ ਨੋਰਫੈਨ। ਇਸ ਗੋਲੀ ਨੂੰ, ਹੈਨਾ, ਆਹ ਗੋਲੀ ਬੁਫਰਾ ਨੋਰਫੈਨ।